ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਕਵਨ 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 ਗੁਣ ਕਹੀਐ, ਕਵਨ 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 ਗੁਣ ਕਹੀਐ। ਕਵਨ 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 ਗੁਣ ਕਹੀਐ।
ਅਰਦਾਸ ਕਰਨ ਲਈ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਥੇ ਤੇ ਰੱਬ ਰੱਬ ਹੀ ਕਰੀਏ ਬਸ। ਇੱਥੇ ਤੇ ਰੱਬ ਰੱਬ ਹੀ ਕਰਨ ਆਏ ਆ। ਰੱਬ ਰੱਬ ਕਰਨ ਕਿਉਂ ਆਏ ਆ? ਪਰਮਾਤਮਾ ਦੀ ਓਟ ਆਸਰੇ ਲੈ ਕੇ ਕਿਉਂ ਆਏ ਆ? ਕਿ ਇੱਕ ਤੇ ਇੱਥੇ ਆਂਦੇ ਹੀ ਸਕੂਨ, ਸਕੂਨ ਦਾ ਸਹਾਰਾ ਮਿਲਦਾ। ਸਾਰਾ ਦਿਨ ਮਿਊਜ਼ਿਕ ਕਰਨਾ, ਉਹ ਸਭ ਚੀਜ਼ਾਂ ਕਰਨੀਆਂ, ਤੇ ਉਹ ਕਿਤੇ ਨਾ ਕਿਤੇ ਮਨ ਜਿਹੜਾ ਨਾ ਉਹ ਵਿਵਸਥਿਤ ਨਹੀਂ ਰਹਿੰਦਾ, ਤੇ ਇੱਥੇ ਸਕੂਨ ਮਿਲਦਾ ਹੈ। ਤੇ ਇੱਥੇ ਆਹੀ ਆ ਕਿ ਇੱਕ ਓਟ ਆਸਰਾ ਲੈ ਕੇ ਤੁਸੀਂ ਕੋਈ ਵੀ ਗੱਲ ਕਰਨੀ ਹੈ, ਤੁਸੀਂ ਅਗਰ ਅੱਜ ਕੱਲ੍ਹ ਸਵੇਰੇ ਕੋਈ ਕੰਮ ਕਰਨਾ ਹੈ ਤੇ ਰਾਤ ਬਾਬੇ ਦੇ ਚਰਨਾਂ 'ਚ ਆਓ। ਅਗਰ ਸ਼ਾਮ ਕਰਨਾ ਹੈ ਤੇ ਮੈਨੂੰ ਲੱਗਦਾ ਸਵੇਰੇ ਓਟ ਆਸਰਾ ਲੈ ਲਓ ਕਿ ਪਹਿਲੇ ਤੁਹਾਡਾ ਸਹਾਰਾ ਹੈ, ਫਿਰ ਸਾਡੀ ਕੋਈ ਗੱਲਬਾਤ ਅੱਗੇ ਵਧ ਸਕਦੀ ਹੈ। ਸੋ ਚਲੋ, ਪਿਕਚਰ ਦਾ ਮਾਮਲਾ ਹੈ ਤੇ ਪਿਕਚਰ 'ਚ ਸਾਰਾ ਕੁਝ ਬਹੁਤ ਅੱਛਾ ਹੈ, ਸਾਰਾ ਕੁਝ ਪੈਕੇਜ ਬਹੁਤ ਵਧੀਆ ਹੈ, ਮਿਊਜ਼ਿਕ ਅੱਛਾ ਹੈ, ਕਿਰਦਾਰ ਅੱਛੇ ਨੇ, ਸਾਰਾ ਕੁਝ ਅੱਛਾ ਹੈ। ਤੇ ਬਸ ਇੱਕੋ ਗੱਲ ਰਹਿ ਗਈ ਸੀ, ਜਿਹੜਾ ਨਤਮਸਤਕ ਹੋਣਾ ਸੀ, ਉਹ ਵੀ ਹੋ ਗਿਆ।
ਫਿਲਮ ਵਿੱਚ ਕਿੰਨੇ Song?
ਜੀ, ਛੇ ਗਾਣੇ, ਛੇ ਗਾਣੇ। ਨੂੰ ਆਹ ਮੈਸੇਜ ਦੇਣਾ ਚਾਹੁੰਦਾ ਕਿ ਮੈਨੂੰ ਲੱਗਦਾ ਹੈ ਕਿ ਮੇਰੇ ਤੁਸੀਂ ਚੰਗੇ ਸੰਗੀਤ ਨੂੰ ਹਮੇਸ਼ਾ ਪਿਆਰ ਕੀਤਾ ਤੇ ਚੰਗੀਆਂ ਚੀਜ਼ਾਂ ਨੂੰ ਹੀ ਤੁਸੀਂ ਅੱਗੇ ਪਪੂਲਰ ਕਰੋ ਤੇ ਜਿਹੜੀਆਂ ਮਾੜੀਆਂ ਚੀਜ਼ਾਂ ਉਹਨਾਂ ਨੂੰ ਪਪੂਲਰ ਨਾ ਹੀ ਕਰੋ ਤੇ ਜ਼ਿਆਦਾ ਬੈਟਰ ਗੱਲ ਹੈ। ਤੇ ਜਿਹੜੀ ਬਹੁਤ ਚੰਗੀਆਂ ਚੀਜ਼ਾਂ ਕਈ ਵਾਰ ਜਿਹੜੀਆਂ ਪਿੱਛੇ ਰਹਿ ਜਾਂਦੀਆਂ ਨਾ, ਉਹ ਬੜਾ ਅਫਸੋਸ ਹੁੰਦਾ ਹੈ ਕਿ ਕਿਉਂ ਜੀ ਆਹ ਚੀਜ਼ਾਂ ਅੱਗੇ ਆਉਣੀਆਂ ਚਾਹੀਦੀਆਂ ਸੀ, ਕਿਉਂ ਨਹੀਂ ਆ ਰਹੀਆਂ। ਸੋ ਆਹੀ ਮੈਸੇਜ ਹੈ, ਅੱਛੀ ਚੀਜ਼ਾਂ ਨੂੰ ਹਮੇਸ਼ਾ ਪ੍ਰਮੋਟ ਕਰੋ, ਅੱਛੀ ਚੀਜ਼ਾਂ ਨੂੰ ਵੇਖੋ, ਇੱਕ ਅੱਛੇ ਸਬਜੈਕਟ ਨੂੰ ਵੇਖੋ। ਬੜੀ ਮਿਹਨਤ ਨਾਲ ਕਿਸੇ ਬੰਦੇ ਨੇ 2-2 ਸਾਲ ਲਗਾ ਕੇ, ਸਾਲ ਲਗਾ ਕੇ, ਡੇਢ ਡੇਢ ਸਾਲ ਲਗਾ ਕੇ, ਕਿੰਨਾ ਪੈਸਾ, ਕਿੰਨਾ ਕੁਛ, ਕਿੰਨਾ ਲੇਮੈਨ ਹੁੰਦਾ, ਕਿੰਨਾ ਵਿੱਚ ਲੇਬਰ ਹੁੰਦਾ, ਕਿੰਨਾ ਬੜਾ ਕੁਛ ਹੁੰਦਾ ਕੰਮ ਕਰਨ ਵਾਲੇ ਬੰਦੇ, ਕਿੰਨਾ ਮਾਈਂਡ ਚੱਲਦਾ, ਤੇ ਉਸ ਮਾਈਂਡ ਨੂੰ ਅੱਗੇ ਲਿਆਉਣ ਲਈ ਪਰਮਾਤਮਾ ਬਖਸ਼ਿਸ਼ ਕਰੇ। ਤੇ ਅੱਜ ਆਏ ਹਾਂ ਦਰਬਾਰ ਸਾਹਿਬ ਤੇ ਮਿਹਰ ਕਰੇ ਬਾਬਾ, ਆਹ ਪਿਕਚਰ 22 ਮਾਰਚ ਨੂੰ ਜਿਹੜੀ ਲੱਗਣ ਲੱਗੀ ਹੈ, ਸਫਲ ਹੋਏ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਬਾਠ। ਹਮੇਸ਼ਾ ਦੀ ਤਰ੍ਹਾਂ ਜਦੋਂ ਵੀ ਮੇਰੀ ਕੋਈ ਫਿਲਮ ਰਿਲੀਜ਼ ਹੋਣ ਲੱਗਦੀ ਹੈ ਤਾਂ ਇੱਥੇ ਸ਼੍ਰੀ ਦਰਬਾਰ ਸਾਹਿਬ ਆ ਕੇ ਅਸੀਂ ਮਹਾਰਾਜ ਅੱਗੇ ਸਿਰ ਝੁਕਾਉਂਦੇ ਹਾਂ ਕਿ ਜੀ ਸਾਡੀ ਮਿਹਨਤ ਨੂੰ ਭਾਗ ਲਾਇਓ। ਫਿਲਮ ਇਸ ਹਫਤੇ ਲੱਗ ਜਾਣੀ ਹੈ, 22 ਤਰੀਕ ਨੂੰ ਲੱਗ ਜਾਣੀ ਹੈ ਅਤੇ ਜੋ ਰੱਬ ਨੂੰ ਮਨਜ਼ੂਰ ਹੋਊਗਾ, ਜੋ ਵਾਹਿਗੁਰੂ ਨੂੰ ਮਨਜ਼ੂਰ ਹੋਊਗਾ, ਅਸੀਂ ਉਹਦੇ ਲਈ ਤਿਆਰ ਹਾਂ। ਅਸੀਂ ਆਪਣੀ ਮਿਹਨਤ ਕਰਦੇ ਹਾਂ, ਆਪਣੀ ਕਿਰਤ ਕਰੀ ਜਾ ਰਹੇ ਹਾਂ। ਜਿਹੜੀ ਕਮਾਈ ਉਸ ਅਕਾਲ ਪੁਰਖ ਨੇ ਸਾਡੇ ਝੋਲੀ ਪਾਣੀ ਹੈ, ਬਸ ਉਹਦੇ ਲਈ ਅਸੀਂ ਇੱਥੇ ਆਏ ਹਾਂ। ਜੀ। ਮੇਰਾ ਜਿਹੜਾ ਕਿਰਦਾਰ ਹੈ, ਇੱਕ ਆਮ ਪੰਜਾਬੀ ਮੁੰਡੇ ਦਾ ਕਿਰਦਾਰ ਹੈ ਅਤੇ ਬੜਾ ਚੁਲਬੁਲਾ ਜਿਹਾ, ਬੜਾ ਪਿਆਰਾ ਜਿਹਾ ਇਨਸਾਨ ਹੈ। ਕੁਛ ਉਹਦੀ ਖੁਆਇਸ਼ਾਂ ਨੇ, ਕੁਛ ਉਹਦੀਆਂ ਡਰੀਮਸ ਨੇ ਜਿਹੜੇ ਉਹ ਪੂਰੇ ਕਰਨਾ ਚਾਹੁੰਦਾ ਅਤੇ ਕਈ ਮੁੰਡਿਆਂ ਵਾਂਗੂ ਉਹਦੇ ਵੀ ਕੁਛ ਸੁਪਨੇ ਕਿ ਮੈਂ ਕੈਨੇਡਾ ਜਾਵਾਂ, ਜਾ ਕੇ ਮੈਂ ਡਾਲਰ ਕਮਾਉਣੇ ਹੈ, ਪਿੰਡ 'ਚ ਆਪਣਾ ਨਾਂ ਕਰਨਾ। ਪਰ ਕੁਛ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਕਿ ਉਹ ਕੁਛ ਚੀਜ਼ਾਂ 'ਚ ਉਲਝ ਜਾਂਦਾ ਅਤੇ ਜੋ ਅਸੀਂ ਕਹਾਣੀ ਅੱਜ ਬਹੁਤਾ ਅਸੀਂ ਕਹਾਣੀ 'ਤੇ ਨਾ ਫੋਕਸ ਕਰਕੇ ਅਸੀਂ ਜਿਸ ਜਿਸ ਧਰਤੀ 'ਤੇ ਆਏ ਹਾਂ, ਜਿਸ ਸ਼ਹਿਰ 'ਚ ਹਾਂ, ਜਿਸ ਪਵਿੱਤਰ ਸਥਾਨ 'ਤੇ ਅਸੀਂ ਖੜ੍ਹੇ ਹਾਂ, ਅਸੀਂ ਬਸ ਉੱਥੇ ਸਿਰ ਝੁਕਾਉਣਾ ਚਾਹੁੰਦੇ ਹਾਂ, ਸਕੂਨ ਨਾਲ ਬਹਿਣਾ ਚਾਹੁੰਦੇ ਹਾਂ 5-7 ਮਿੰਟ, 10 ਮਿੰਟ ਅਤੇ ਮਹਾਰਾਜ ਅੱਗੇ ਆਪਣੀ ਆਪਣੀ ਅਰਦਾਸ ਲੈਣਾ ਚਾਹੁੰਦੇ ਹਾਂ। ਇਹ ਫਿਲਮ ਜ਼ਿਆਦਾ ਸਾਡੀ ਬਰਨਾਲੇ ਸ਼ੂਟ ਹੋਈ ਹੈ ਜੀ, ਅੰਮ੍ਰਿਤਸਰ ਵੀ ਥੋੜ੍ਹਾ ਜਿਹਾ ਅਸੀਂ ਸ਼ੂਟ ਕੀਤਾ ਅਤੇ ਜ਼ਿਆਦਾਤਰ ਫਿਲਮ ਬਰਨਾਲੇ ਵੱਲ ਅਤੇ ਚੰਡੀਗੜ੍ਹ ਵੱਲ ਸ਼ੂਟ ਹੋਈ ਹੈ।
ਬਸ ਇਹ ਕਹਿਣਾ ਚਾਹਾਂਗੇ ਕਿ ਇੱਥੋਂ ਅਸੀਂ ਸ਼ੁਰੂਆਤ ਕਰਦੇ ਹਾਂ। ਮੇਰੀ ਤਾਂ ਸ਼ੁਰੂਆਤ ਇੱਥੋਂ ਹੋਈ ਹੋਈ ਹੈ, ਅੱਜ ਤੋਂ ਕੋਈ 1981 ਦੇ ਵਿੱਚ। ਹੁਣ ਵੀ ਅਸੀਂ ਆਪਣੀ ਫਿਲਮ ਦੀ ਪ੍ਰਮੋਸ਼ਨ ਵਾਸਤੇ ਆਏ ਹਾਂ ਅਤੇ ਇੱਥੇ ਆਸ਼ੀਰਵਾਦ ਲੈਣ ਵਾਸਤੇ ਗੁਰੂ ਰਾਮਦਾਸ ਨਗਰੀ ਦੇ ਵਿੱਚ, ਹੈ ਨਾ। ਸੋ ਮੇਰਾ ਖਿਆਲ ਹੈ ਕਿ ਬਿਲਕੁਲ ਬਿਲਕੁਲ ਸਾਡਾ ਤਾਂ ਭਰੋਸਾ ਬੱਝਿਆ ਹੋਇਆ ਇੱਥੇ ਦਾ, ਅਤੇ ਅਸੀਂ ਕਿਵੇਂ ਭੁੱਲ ਸਕਦੇ ਹਾਂ, ਹੈ ਨਾ। ਅਤੇ ਆਪਣੀ ਸ਼ੁਰੂਆਤ ਹੈ ਸਾਡੀ, ਅਤੇ ਅਸੀਂ ਹੁਣ ਉਮੀਦ ਕਰਦੇ ਹਾਂ ਕਿ ਤੁਹਾਡੇ ਥਰੂ ਆਪਣਾ ਦਰਸ਼ਕਾਂ ਨੂੰ ਵੀ ਦੱਸੀਏ ਕਿ ਜਿਵੇਂ ਵੀ ਫਿਲਮ ਆ ਰਹੀ ਹੈ ਅਤੇ ਦੇਖਣ। ਇੱਕ ਨੂੰ ਰਿਲੀਜ਼ ਹੋ ਰਹੀ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਉਹਦੇ ਵਾਸਤੇ ਪਹੁੰਚੇ ਹੋਏ ਹਾਂ। ਦਿਨ ਵਿੱਚ ਸਾਡੀ ਪ੍ਰੈਸ ਕਾਨਫਰੰਸ ਸੀਗੀ ਮੀਡੀਆ ਦੇ ਨਾਲ, ਅਤੇ ਉਦੋਂ ਤੁਹਾਡੇ ਦਰਸ਼ਨ ਨਹੀਂ ਹੋਏ, ਤੇ ਖੈਰ ਦੇਰ ਆਏ ਦਰੁਸਤ ਆਏ, ਇੱਥੇ ਆ ਗਏ ਤੁਸੀਂ। So nice of you, thank you very much my dear, God bless you. ਫਿਰ ਮਿਲਦੇ ਹਾਂ ਬਹੁਤ ਛੇਤੀ। ਠੀਕ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕਿਰਨ ਸ਼ੇਰਗਿੱਲ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਿਰਨ ਸ਼ੇਰਗਿੱਲ ਹੈ ਜੀ ਤੇ ਅਸੀਂ ਇੱਥੇ ਆਏ ਹਾਂ ਪਰਮਾਤਮਾ ਸਾਡੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਨਤਮਸਤਕ ਹੋਣ, ਉਹਨਾਂ ਦਾ ਆਸ਼ੀਰਵਾਦ ਲੈਣ ਲਈ। ਸਾਡੀ ਇੱਕ ਫਿਲਮ ਆ ਰਹੀ ਹੈ, ਉਹਦੇ ਵਾਸਤੇ ਆਪਾਂ ਇੱਥੇ ਇਹਨਾਂ ਤੋਂ ਆਸ਼ੀਰਵਾਦ ਲੈ ਕੇ ਅਸੀਂ ਬਣਾਈ ਸੀਗੀ ਤੇ ਹੁਣ ਇਹਨਾਂ ਹੀ ਆਸਰੇ ਅਸੀਂ ਛੱਡ ਦਿੱਤੀ ਹੈਗੀ ਹੈ। ਹੁਣ ਦੇਖਦੇ ਹਾਂ ਕਿ ਪਰਮਾਤਮਾ ਸਾਨੂੰ ਕਿੱਥੇ ਲੈ ਕੇ ਜਾਂਦਾ, ਕਿ ਜਿਵੇਂ ਇਹਨਾਂ ਦਾ ਆਸ਼ੀਰਵਾਦ, ਜਿਵੇਂ ਇਹਨਾਂ ਦੀ ਮਰਜ਼ੀ।
ਫਿਲਮ ਦੇ ਵਿੱਚ
ਹਾਂਜੀ ਸਰ, ਮੇਰਾ ਪ੍ਰੀਤ ਕੁੜੀ ਦਾ ਕੈਰੈਕਟਰ ਹੈ, ਪ੍ਰੀਤ ਨਾਮ ਦਾ ਕੈਰੈਕਟਰ ਹੈ, ਜੋ ਕਿ ਇੱਕ ਚੁਲਬੁਲੀ ਜਿਹੀ ਕੁੜੀ ਹੈ ਤੇ ਬਸ ਮਜਨੂੰ ਦੇ ਨਾਲ, ਉਹਦੇ ਨਾਲ ਲਾਈਕ ਉਹਦੇ ਨਾਲ ਜਿਹੜਾ ਮੁੰਡਾ ਹੈ ਜਾਂ ਫਿਰ ਉਹਦੀ ਫੈਮਿਲੀ ਹੈ ਜਿਹੜੀ, ਉਹਦੇ ਨਾਲ ਉਹਦੀ ਚੱਲਦੀ ਰਹਿੰਦੀ ਹੈ ਗੱਲਬਾਤ।
ਫਿਲਮ ਦੇ ਵਿੱਚ ਦਿਨ ਰਾਤ
ਹਾਂਜੀ, ਬਿਲਕੁਲ ਬਿਲਕੁਲ। ਮੈਂ ਤਾਂ ਮਤਲਬ ਇੱਕ ਇਮੋਸ਼ਨਲ ਜਿਹਾ ਟਾਈਮ ਹੈ, ਕਿ ਅੱਜ ਮੈਂ ਇੱਥੇ ਖੜ੍ਹੀ ਹਾਂ ਬਾਬਾ ਜੀ ਅੱਗੇ। ਪਰਮਾਤਮਾ ਕਰੇ ਕਿ ਸਭ ਵਧੀਆ ਹੋਵੇ। ਸਾਰੀ ਟੀਮ ਨੇ ਬਹੁਤ ਸਾਥ ਦਿੱਤਾ ਹੈ, ਬਹੁਤ ਕੰਮ ਕੀਤਾ ਹੈ, ਬੜੀ ਮਿਹਨਤ ਨਾਲ ਇੱਥੇ ਆਏ ਹਾਂ ਅਤੇ ਬਸ ਵਾਹਿਗੁਰੂ ਜੀ ਦਾ ਸ਼ੁਕਰ ਮਨਾਉਣ ਆਏ ਹਾਂ ਕਿ ਪਰਮਾਤਮਾ ਸਾਨੂੰ ਇੱਥੇ ਤੱਕ ਲੈ ਕੇ ਆਇਆ। ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ 22 ਮਾਰਚ ਨੂੰ। ਮੈਮ ਨੇ ਵੀ ਬਹੁਤ ਵਧੀਆ ਕੰਮ ਕੀਤਾ, ਇਹਨਾਂ ਨੇ ਸਾਡੇ ਗਾਣੇ ਗਾਏ ਨੇ ਸਾਡੀ ਫਿਲਮ ਵਿੱਚ ਅਤੇ ਬਹੁਤ ਵਧੀਆ ਇਹਨਾਂ ਨੇ ਸੰਗੀਤ ਦਿੱਤਾ ਅਤੇ ਮੈਂ ਬਹੁਤ ਖੁਸ਼ ਹਾਂ ਮੇਰੇ ਪਰਿਵਾਰ ਵੱਲੋਂ, ਮੇਰੀ ਸਾਰੀ ਟੀਮ ਵੱਲੋਂ। ਮੈਂ ਇੱਥੇ ਨਤਮਸਤਕ ਹੁੰਦੀ ਹਾਂ, ਪਰਮਾਤਮਾ ਅੱਗੇ ਹੱਥ ਜੋੜਦੀ ਹਾਂ ਕਿ ਪਰਮਾਤਮਾ ਸਾਡੀ ਟੀਮ ਨੂੰ, ਸਾਰੇ ਪਰਿਵਾਰ ਨੂੰ ਇੱਦਾਂ ਹੀ ਆਪਣੇ ਆਪਣੇ ਚਰਨਾਂ 'ਚ ਜਗ੍ਹਾ ਦੇ ਕੇ ਰੱਖੇ।
ਪਹਿਲੇ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ। ਉਹਨਾਂ ਦੀ ਬਦੌਲਤ ਹੀ ਮੈਨੂੰ ਸਭ ਤੋਂ ਪਹਿਲੇ ਲੌਂਗ ਲਾਚੀ 2 ਦਾ ਫੇਮ ਮਿਲਿਆ। ਉਹ ਵੀ ਸਭ ਕੁਝ ਬਾਬਾ ਜੀ ਦੇ ਕਰਕੇ ਹੈ। ਤੇ ਅੱਜ ਮੈਂ ਹਰ ਪਿਕਚਰ ਦੇ ਅੰਦਰ, ਪੰਜਾਬੀ ਪਿਕਚਰ ਦੇ ਅੰਦਰ ਗਾ ਰਹੀ ਹਾਂ। ਸਭ ਤੋਂ ਪਹਿਲੇ ਤਾਂ ਬਾਬਾ ਜੀ ਦਾ thank you, ਉਸ ਤੋਂ ਬਾਅਦ ਗੁਰਮੀਤ ਜੀ ਦਾ thank you ਕਿ ਮੈਨੂੰ ਹਰ ਪਿਕਚਰ ਚਾਂਸ ਦਿੱਤਾ। ਬਸ ਮੈਂ ਇੰਨਾ ਹੀ ਕਹਾਂਗੀ ਔਰ ਜ਼ਰੂਰ।
ਕੀ ਲੱਗਦਾ ਕਿ ਕੋਈ ਕਾਰਗਰ?
ਬਿਲਕੁਲ ਬਿਲਕੁਲ। ਮੈਨੂੰ ਅੱਜ ਜਿੰਨੇ ਗਾਣੇ ਮਿਲ ਰਹੇ ਨੇ, ਉਹਦਾ ਸਭ ਦੇ ਪਿੱਛੇ ਬਾਬਾ ਜੀ ਦਾ ਹੀ ਹੱਥ ਹੈ। ਬੜੀ ਲੰਬੀ ਸਟੋਰੀ ਹੈ, ਮੇਰੇ ਕੋਲ ਟਾਈਮ ਨਹੀਂ ਹੈਗਾ, ਲੇਕਿਨ ਮੈਂ ਇੰਨਾ ਕਹਾਂਗੀ ਕਿ ਮੈਂ ਬੰਬੇ ਵੀ ਗੁਰਦੁਆਰੇ ਸਿਰਫ ਸੇਵਾ ਹੀ ਹੁੰਦੀ ਸੀ ਤੇ ਸੇਵਾ ਦਾ ਫਲ ਹੀ ਮੈਨੂੰ ਲੌਂਗ ਲਾਚੀ 2 ਮਿਲਿਆ ਹੈ। ਬਸ ਸਭ ਤੋਂ ਵੱਡੀ ਗੱਲ ਆਹੀ ਹੈ। ਜੋ ਨੇ ਸੱਚੇ ਪਾਤਸ਼ਾਹ ਨੇ, ਤੇ ਅੱਜ ਉਹਨਾਂ ਦਾ ਆਸ਼ੀਰਵਾਦ ਅਸੀਂ ਲੈਣ ਆਏ ਹਾਂ।